ਲੈ ਵੀ ਕਾਲੇ, ਗੱਲ 31 ਤਰੀਕ ਦੀ ਆ, ਲੰਡੇ ਕਹਿੰਦੇ ਕਬੱਡੀ ਟੂਰਨਾਮੈਂਟ ਤੇ ਜਿਹੜੇ ਭਾਗੀ ਕਹਿੰਦੇ ਟੀਮ ਖੇਡ ਰਹੀ ਸੀਗੀ ਤੇ ਗੋਰੇ ਬਾਈ ਹੁਣੀ ਰਾਤ ਨੂੰ ਉੱਥੋਂ ਆ ਰਹੇ ਸੀਗੇ। ਤੂੰ ਚੋਰ ਕਹਿ ਲੈ ਚਾਹੇ ਸ਼ਰਾਰਤੀ ਅਨਸਰ ਕਹਿ ਲੈ, ਨਾਲੇ ਤਾਂ ਵੀਰੇ ਇਹਨਾਂ ਨੂੰ ਕੁੱਟਿਆ ਖਿਡਾਰੀਆਂ ਨੂੰ, ਨਾਲੇ ਇਹਨਾਂ ਦੇ ਮੋਟਰਸਾਈਕਲ ਖੋਹ ਲਿਆ ਤੇ 10-12 ਜਣੇ ਸੀਗੇ। ਮੈਂ ਸਾਰੇ ਪਲੇਅਰਾਂ ਨੂੰ ਬੇਨਤੀ ਕਰਦਾ ਵੀ ਥੋੜਾ ਜਿਹਾ ਧਿਆਨ ਨਾਲ ਜਾਇਆ ਕਰੋ ਤੇ ਕਿ ਹਾਲੇ ਤੱਕ ਪ੍ਰਸ਼ਾਸਨ ਨੇ ਕੋਈ ਵੀ ਜਿਹੜੀ ਮੇਰੇ ਵੀਰੋ ਗੱਲਬਾਤ ਨਹੀਂ ਕੀਤੀ। ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਵੀ ਪਲੇਅਰਾਂ ਦਾ ਸਾਥ ਦਿੱਤਾ ਜਾਵੇ। ਜੇ ਮੋਟਰਸਾਈਕਲ ਲੱਭਦੇ ਤਾਂ ਉਹਨਾਂ ਤੱਕ ਜ਼ਰੂਰ ਪੁੱਜਦੇ ਕਰ ਦਈਏ। ਸਾਡਾ ਗੋਰਾ ਖੇਡ ਕਬੱਡੀ ਦਾ ਬਹੁਤ ਵਧੀਆ ਖਿਡਾਰੀ ਹੈ। 31 ਤਰੀਕ ਨੂੰ ਲੰਡੇ ਕਹਿੰਦੇ ਕਬੱਡੀ ਟੂਰਨਾਮੈਂਟ ਤੋਂ ਖੇਡਦਾ ਤੋਂ ਨਾਲੇ ਤਾਂ ਕਿਸੇ ਨੇ ਮੋਟਰਸਾਈਕਲ ਖੋਹ ਲਏ, ਨਾਲੇ ਮੋਬਾਈਲਾਂ, ਨਾਲੇ ਰੁਪਈਏ, ਨਾਲੇ ਕੁੱਟਿਆ ਖਿਡਾਰੀਆਂ ਨੂੰ। ਮੈਂ ਪਲੀਜ਼ ਬੇਨਤੀ ਕਰਦਾ, ਤੁਸੀਂ ਸਾਰੇ ਸਤਿਕਾਰਯੋਗ ਪਲੇਅਰ ਧਿਆਨ ਨਾਲ ਜਾਇਆ ਕਰੋ। ਜਿੰਨੇ ਵੀ ਆਉਂਦੇ ਆ ਪਲੇਅਰ, ਮੈਂ ਇਸੇ ਗੱਲੋਂ ਹੀ ਗੱਲ ਬਾਹਰ ਰੋਜ਼ ਬੋਲਦੇ ਆ ਵੀ ਟਾਈਮ ਨਾਲ ਆਓ, ਟਾਈਮ ਨਾਲ ਮੇਲਾ ਸਮਾਪਤ ਹੋਵੇ। ਸਾਰੇ ਕਬੱਡੀ ਦੇ ਖਿਡਾਰੀ ਹੈ। ਮੈਂ ਬੇਨਤੀ ਕਰਦਾ ਕਿਸੇ ਨੇ ਵੀ ਵੀਰ ਨੂੰ ਕਿਤੇ ਮੋਟਰਸਾਈਕਲ, ਕਿੰਨਾ ਨੰਬਰ ਸੀਗਾ ਗੁਰੇ? 4944। ਇਹ ਕਬੱਡੀ ਵਾਲੇ ਧਿਆਨ ਦੇ, 4944 ਮੋਟਰਸਾਈਕਲ ਜੇ ਮਿਲਦਾ ਹੈ ਤਾਂ ਜ਼ਰੂਰ ਰਿਪੋਰਟ ਕਰੀਏ, ਡੀਲੈਕਸ ਮੋਟਰਸਾਈਕਲ ਹੈ।